ਬੀਨੂ ਢਿੱਲੋਂ।
ਕਾਫੀ ਜ਼ਿਆਦਾ ਰੁਕਾਵਟਾਂ ਦੇ ਵਿੱਚ ਵੀ ਫਿਲਮ ਜਿਹੜੀ ਹੈ ਘਿਰਦੀ ਰਹੀ ਸੀਗੀ। ਅੱਜ ਸਿੱਧੂ ਮੂਸੇਵਾਲਾ ਵੀ ਸਾਡੇ ਵਿੱਚ ਨਹੀਂ ਹੈ ਤੇ ਮੂਸਾ ਜੱਟ ਜਿਸ ਨੇ ਨਾਮ ਦਿੱਤਾ ਸੀਗਾ, ਉਹ ਵੀ ਅੱਜ ਸਾਡੇ ਵਿੱਚ ਨਹੀਂ ਹੈ।
ਦੇਖੋ, ਜਦੋਂ ਜਿੱਥੇ ਤੱਕ ਕਿਸਾਨੀ ਦੇ ਮਸਲੇ ਦੀ ਤੁਸੀਂ ਗੱਲ ਕਰਦੇ ਹੋ, ਉਹਦੇ ਨਾਲ ਸਾਡਾ ਸਾਰਾ ਹੀ, ਬਲਕਿ ਪੰਜਾਬ ਹੀ ਨਹੀਂ, ਸਾਡਾ ਸਾਰਾ ਹਿੰਦੁਸਤਾਨ ਹੀ ਉਹਦੇ ਨਾਲ ਬਹੁਤ ਭਾਵੁਕ ਪੱਧਰ 'ਤੇ ਵੀ ਜੁੜਿਆ ਹੋਇਆ ਸੀ। ਸੋ ਉਹੋ ਜਿਹੇ ਵਿਸ਼ੇ ਨੂੰ ਲੈ ਕੇ ਫਿਲਮ ਬਣਾਉਣਾ ਵੀ ਉਦੋਂ ਉਹਨੂੰ ਬਹੁਤ ਸਾਰਥਕ ਲੱਗਦਾ ਸੀ, ਲੱਗਿਆ ਔਰ ਬਣਾਈ ਵੀ। ਸੋ ਮੈਂ ਤਾਂ ਜਿੱਥੇ ਤੱਕ ਦੇਖੋ, ਅੱਜ ਅਸੀਂ ਇਸ ਮੌਕੇ 'ਤੇ ਇਕੱਠੇ ਹੋਏ ਹਾਂ, ਕਈ ਵਾਰ ਸਾਨੂੰ ਸ਼ਬਦ ਨਾ ਸੁੱਝਦੇ ਨਹੀਂ।
ਸੁੱਝਦੇ ਨਹੀਂ।
ਸੋ ਮੈਂ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਹੈ, ਜਿੱਥੇ ਸਾਡੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਸਾਨੂੰ ਨਿੱਜੀ ਤੌਰ 'ਤੇ ਬਹੁਤ ਵੱਡਾ ਘਾਟਾ। ਸਾਡੇ ਛੋਟੇ ਭਰਾਵਾਂ ਦੀ ਤਰ੍ਹਾਂ ਤੇ ਇਹ ਤਾਂ ਹੈ ਨਹੀਂ ਕਿ ਅਸੀਂ ਇੱਕ ਦਿਨ ਮਿਲੇ ਜਾਂ ਕਿਸੇ ਸਿਰਫ ਸੈਟਸ 'ਤੇ ਮਿਲੇ ਆ। ਅਸੀਂ ਨਾਟਕਾਂ ਦੇ ਦੌਰਾਨ ਵੀ ਅਸੀਂ ਇਕੱਠੇ ਕੰਮ ਕੀਤਾ ਜਦੋਂ ਥੀਏਟਰ ਕਰਦੇ ਸੀਗੇ। ਸੋ ਮੈਂ ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ, ਬਸ ਇਹੀ ਕਹੂੰਗਾ, ਇਸ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਮੇਰੀ ਕਿ ਉਸ ਦੀ ਜਿਹੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਬਾਕੀ ਪਰਿਵਾਰ ਨੂੰ ਬਲ ਬਖਸ਼ੇ, ਜਿਹੜਾ ਕਿ ਇਹ ਅਸਹਿ ਹੁੰਦਾ ਸਦਮਾ, ਇਹ ਸਹਿਣਾ ਕਹਿਣਾ ਬੜਾ ਸੌਖਾ ਹੁੰਦਾ, ਪਰ ਸਮਾਂ ਬਹੁਤ ਵੱਡੀ ਚੀਜ਼ ਹੈ ਸਰ। ਸੋ ਮੈਂ ਇਹੀ ਪਰਮਾਤਮਾ ਅੱਗੇ ਗੁਜ਼ਾਰਿਸ਼ ਕਰਦਾ ਕਿ ਪਰਮਾਤਮਾ ਉਸ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮਿਹਰਬਾਨੀ ਸਾਡੇ ਨਾਲ ਗੱਲ ਕਰਨ ਲਈ। ਸੋ ਬਿਲਕੁਲ ਹਰ ਕਿਸੇ ਦੀ ਇਹੀ ਅਰਦਾਸ ਹੈ, ਸਾਡੀ ਵੀ ਇਹੀ ਅਰਦਾਸ ਹੈ ਔਰ ਅਸੀਂ ਦੇਖ ਰਹੇ ਹਾਂ ਕਿ ਇੱਥੇ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਇੰਡਸਟਰੀ ਦੇ ਕਈ ਲੋਕ, ਬੀਨੂ ਢਿੱਲੋਂ ਜੀ ਦੇ ਨਾਲ ਉਹਨਾਂ ਦੀ ਕਾਫੀ ਜ਼ਿਆਦਾ ਨਜ਼ਦੀਕੀ ਸੀਗੀ, ਬਹੁਤ ਜ਼ਿਆਦਾ ਕਰੀਬ ਸੀ ਉਹ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਇੱਥੇ ਪਹੁੰਚ ਰਿਹਾ ਔਰ ਇੱਕ ਦੁੱਖ ਦੀ ਘੜੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰਿੰਦਰ ਡਿੰਪੀ ਜੀ ਦੀ ਅੰਤਿਮ ਯਾਤਰਾ। ਗੁਰਿੰਦਰ ਡਿੰਪੀ ਜੀ ਜੋ ਕਿ ਇੱਕ ਮਹਾਨ ਸ਼ਖਸੀਅਤ ਦੇ ਨਾਲ ਨਾਲ ਇੱਕ ਬਹੁਤ ਚੰਗੇ ਕਲਾਕਾਰ ਜੋ ਸੋ ਇੱਥੇ ਉਹਨਾਂ ਦਾ ਪਰਿਵਾਰ ਜਿਹੜਾ ਪਹੁੰਚ ਚੁੱਕਿਆ। ਗੁਰਿੰਦਰ ਡਿੰਪੀ ਜੀ ਦੀ ਉਮਰ ਮਹਿਜ਼ 47 ਸਾਲ ਸੀਗੀ, ਕੋਈ ਜ਼ਿਆਦਾ ਉਮਰ ਨਹੀਂ ਸੀ, ਪਰ ਲੀਵਰ ਦੀ ਕਿਸੇ ਬਿਮਾਰੀ ਦੀ ਕਾਰਨ ਜੋ ਹੈ ਉਹ ਸਾਨੂੰ ਸਭ ਨੂੰ ਅਲਵਿਦਾ ਆਖ ਗਏ।
ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗੁਰਿੰਦਰ ਡਿੰਪੀ ਜੀ ਦੀ ਪਾਰਥਿਕ ਦੇਹ ਨੂੰ ਜਿਹੜਾ ਹੈ ਉਹ ਉਤਾਰਿਆ ਜਾਂਦਾ ਹੈ ਗੱਡੀ ਦੇ ਵਿੱਚੋਂ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਵੀ ਹੋ ਗਏ ਨੇ। ਸੋ ਇੱਧਰ ਤੁਸੀਂ ਪਰਿਵਾਰ ਨੂੰ, ਪਰਿਵਾਰ ਜੋ ਹੈ ਉਹ ਅੰਦਰ ਜਾ ਰਹੇ ਨੇ ਲੈ ਕੇ ਦੇਹ ਨੂੰ। ਸੋ ਇੱਕ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹੈ ਸਭ ਲੋਕ ਇਕੱਠਾ ਹੋ ਰਹੇ ਨੇ ਔਰ ਬੀਨੂ ਢਿੱਲੋਂ ਜੀ ਵੀ ਜਿਹੜੇ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੀਨੂ ਢਿੱਲੋਂ ਜੀ ਦੇ ਨਾਲ ਕਾਫੀ ਜ਼ਿਆਦਾ ਜੋ ਹੈ ਉਹਨਾਂ ਦੀ ਕਰੀਬੀ ਰਿਸ਼ਤਾ ਸੀਗਾ ਔਰ ਹਾਲਾਂਕਿ ਸਾਰਿਆਂ ਦੇ ਨਾਲ ਬਹੁਤ ਕਰੀਬੀ ਰਿਸ਼ਤਾ ਸੀ, ਕਿਉਂਕਿ ਇੱਕ ਚੰਗੇ ਅਦਾਕਾਰ, ਰਾਈਟਰ ਤੇ ਡਾਇਰੈਕਟਰ ਹੋਣ ਦੇ ਨਾਲ ਨਾਲ ਇੱਕ ਚੰਗੀ ਸ਼ਖਸੀਅਤ ਵੀ ਸੀਗੇ। ਔਰ ਇਹ ਲਾਜ਼ਮੀ ਸੀ ਕਿ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਸਾਰੇ ਲੋਕ ਜਿਹੜੇ ਨੇ ਉਹ ਇੱਥੇ ਇਕੱਠੇ ਹੋਣ। ਸੋ ਉਹਨਾਂ ਦੀਆਂ ਜਿਹੜੀਆਂ ਕਹਾਣੀਆਂ ਲਿਖੀਆਂ ਗਈਆਂ, ਉਹਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਹਾਣੀਆਂ ਦੇ ਨਾਲ ਦੇ ਵਿੱਚ ਪਾ ਦਿੱਤਾ ਕਿ ਗੁਰਿੰਦਰ ਡਿੰਪੀ ਜੀ ਸਾਡੇ ਵਿੱਚ ਨਹੀਂ ਰਹੇ। 2 ਸਾਲ ਤੋਂ ਉਹ ਲੀਵਰ ਦੀ ਕਿਸੇ ਬਿਮਾਰੀ ਦੇ ਨਾਲ ਪੀੜਤ ਸੀਗੇ, ਜਿਸ ਦਾ ਇਲਾਜ ਵੀ ਚੱਲ ਰਿਹਾ ਸੀ। ਹਾਲਾਂਕਿ ਦੇਵ ਖਰੋੜ ਜੀ ਵੀ ਜਿਹੜੇ ਨੇ, ਦੇਵ ਖਰੋੜ ਜੀ ਵੀ ਪਹੁੰਚੇ ਨੇ ਗੁਰਿੰਦਰ ਡਿੰਪੀ ਦੀ ਅੰਤਿਮ ਯਾਤਰਾ ਦੇ ਵਿੱਚ। ਸੋ ਬੀਨੂ ਢਿੱਲੋਂ ਜੀ ਜਿਵੇਂ ਹਮੇਸ਼ਾ ਕਹਿੰਦੇ ਰਹੇ ਨੇ ਕਿ ਗੁਰਿੰਦਰ ਡਿੰਪੀ ਜਿਹੜੇ ਨੇ, ਉਹ ਉਹਨਾਂ ਦੇ ਸਿਰਫ ਦੋਸਤ ਮਿੱਤਰ ਹੀ ਨਹੀਂ, ਉਹਨਾਂ ਦੇ ਭਰਾ ਨੇ ਔਰ ਅੱਜ ਇੱਕ ਭਰਾ ਦੀ ਤਰ੍ਹਾਂ ਫਰਜ਼ ਨਿਭਾਉਂਦੇ ਹੋਏ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਖੜ੍ਹੇ ਨੇ। ਇਸ ਭਾਵਨਾਤਮਕ ਪਲ ਦੇ ਵਿੱਚ ਉਹ ਪਰਿਵਾਰ ਦੇ ਨਾਲ ਨੇ। ਦੋਵੇਂ ਬੇਟੀਆਂ ਜਿਹੜੀਆਂ ਗੁਰਿੰਦਰ ਡਿੰਪੀ ਜੀ ਦੀਆਂ, ਉਹ ਇਸ ਸਮੇਂ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਇੱਕ ਬਾਪ ਦਾ ਸਿਰੋਂ ਚਲੇ ਜਾਣਾ, ਸੋ ਇੱਕ ਛੋਟਾ ਸਦਮਾ ਨਹੀਂ ਹੈ। ਜਿੱਥੇ ਅਸੀਂ ਪੰਜਾਬੀ ਇੰਡਸਟਰੀ ਦੀ ਗੱਲ ਕਰਦੇ ਹਾਂ ਕਿ ਪੰਜਾਬੀ ਇੰਡਸਟਰੀ ਦਾ ਘਾਟਾ ਹੈ, ਉਹਨਾਂ ਦੇ ਪਰਿਵਾਰ ਦਾ ਇੱਕ ਅਜਿਹਾ ਘਾਟਾ ਹੈ ਜਿਸ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ। ਸੋ ਇੱਥੇ ਅਗਰ ਗੱਲ ਕਰੀਏ, ਹੁਣ ਤੱਕ ਇੱਥੇ ਪੰਜਾਬੀ ਫਿਲਮ ਇੰਡਸਟਰੀ ਤੋਂ ਕਰਮਜੀਤ ਅਨਮੋਲ, ਬੀਨੂ ਢਿੱਲੋਂ, ਸੋ ਤਰਸੇਮ ਪੌਲ ਜੀ, ਉਹਨਾਂ ਤੋਂ ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬੀਨੂ ਢਿੱਲੋਂ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਆਪਣੀ ਜ਼ਿੰਮੇਵਾਰੀ ਨੂੰ ਬੱਚਿਆਂ ਦੇ ਨਾਲ ਨਿਭਾਉਂਦੇ ਹੋਏ। ਸੋ ਬੀਨੂ ਢਿੱਲੋਂ ਜੀ ਨੇ ਬੀਨੂ ਸਰ, ਗੁਰਿੰਦਰ ਸਰ ਦੇ ਲਈ ਦੋ ਸ਼ਰਧਾਂਜਲੀ ਦੇ ਸ਼ਬਦ ਕੀ ਹੋਣਗੇ ਤੁਹਾਡੇ ਵੱਲੋਂ?
ਵੀਰੇ ਪਤਾ ਕਿ ਦੁੱਖ ਦੀ ਘੜੀ ਹੈ।
ਜੀ।
ਇਸ ਵੇਲੇ ਕੁਝ ਵੀ ਬੋਲਣਾ ਹਨਾ ਉਹ ਹੈ, ਤੁਸੀਂ ਤਾਂ ਚਲੋ ਆਪਣੇ ਚੈਨਲ ਵਾਸਤੇ ਉਹ ਕਰ ਰਹੇ ਹੋ, ਫਿਰ ਵੀ ਸਾਰਿਆਂ ਨੂੰ ਚਲੋ।
ਅਸੀਂ ਗੁਰਿੰਦਰ ਭਾਜੀ ਕਰਕੇ ਕਰ ਰਹੇ
ਜੀ ਵੀਰੇ, ਜੀ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਇਸ ਵੇਲੇ ਭਾਵੁਕ ਆ ਸਾਰਿਆਂ ਨੇ, ਨਹੀਂ ਕੁਝ ਵੀ ਬੋਲਣਾ ਹਨਾ ਸੰਭਵ ਨਹੀਂ ਵੀਰੇ।
ਮਿਹਰਬਾਨੀ ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਦੇਵ ਖਰੋੜ ਜੀ ਵੀ ਜਿਹੜੇ ਇੱਥੇ ਆਏ ਹੋਏ ਨੇ, ਉਹਨਾਂ ਤੋਂ ਵੀ ਅਗਰ ਉਹ ਦੋ ਸ਼ਬਦ ਕੁਝ ਕਹਿ ਸਕਣ।
ਢਿੱਲੋਂ ਜੀ ਵੀ ਅੱਜ ਅਖੀਰੀ ਰਸਮਾਂ ਦੇ
ਦੇਵ ਭਾਜੀ, ਦੋ ਸ਼ਬਦ ਗੁਰਿੰਦਰ ਭਾਜੀ ਲਈ ਕੀ ਸ਼ਰਧਾਂਜਲੀ ਦੇ ਦੋਗੇ ਤੁਸੀਂ?
ਵਹੀ ਹੈ ਕਿ ਭਰਾ ਚਲਾ ਗਿਆ ਜੀ, ਦੁੱਖ ਦੀ ਘੜੀ ਹੈ, ਪਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ। ਪਰ ਘਾਟਾ ਹੁੰਦਾ ਸਦਾ ਹੀ, ਸਾਡਾ ਬਹੁਤ ਸਾਥ ਰਿਹਾ, ਦੁੱਖ ਸੁੱਖ ਬਹੁਤ ਇਕੱਠੇ ਹੰਢਾਏ ਨੇ। ਮੇਰੀ ਪਹਿਲੀ ਫਿਲਮ ਦੇ ਮੈਨੂੰ ਲਾਂਚ ਕਰਨ ਵਾਲੇ ਗੁਰਿੰਦਰ ਡਿੰਪੀ ਸੀਗੇ, ਮੇਰੇ ਡਾਇਰੈਕਟਰ ਕਬੱਡੀ ਇੱਕ ਮੁਹੱਬਤ ਦੇ। ਸੋ ਬਹੁਤ ਦੁੱਖ ਦੀ ਘੜੀ ਹੈ ਔਰ ਇਕੱਠੇ ਰਹੇ ਹਾਂ। ਹੁਣ ਜਾਣ ਦੇ ਟਾਈਮ ਵੀ, ਲਾਸਟ ਟਾਈਮ ਜਦੋਂ 2 ਘੰਟੇ ਪਹਿਲਾਂ ਇਹਨਾਂ ਦੀ ਡੈਥ ਤੋਂ ਪਹਿਲਾਂ, ਉਦੋਂ ਵੀ ਇਕੱਠੇ ਸੀ, ਦੇਖ ਨਹੀਂ ਹੋਇਆ। ਬਹੁਤ ਮਤਲਬ ਦੁੱਖ ਦੀ ਘੜੀ ਹੋਈ ਹੈ ਭਾਜੀ। ਵਾਹਿਗੁਰੂ ਇਹੋ ਜਿਹਾ ਪਲ ਕਿਸੇ ਤੇ ਲੈ ਕੇ ਨਾ ਆਵੇ।
ਔਰ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਗੁਰਿੰਦਰ ਡਿੰਪੀ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਸੋ ਇਸ ਸਮੇਂ ਦੇ ਵਿੱਚ ਪਰਿਵਾਰ ਨੂੰ ਇਹ ਭਾਣਾ ਜਿਹੜਾ ਹੈ ਉਸ ਨੂੰ ਕਬੂਲਣ ਦਾ ਬਲ ਬਖਸ਼ੇ। ਸੋ ਇਸ ਦੇ ਨਾਲ ਹੀ ਮੈਂ ਕੈਮਰਾਮੈਨ ਮੋਹਨ ਦੇ ਨਾਲ ਸ਼ੇਖਰ ਰਾਏ ਤੁਹਾਡੇ ਤੋਂ ਇਜਾਜ਼ਤ ਲਵਾਂਗਾ ਔਰ ਅਸੀਂ ਇਹੀ ਅਰਦਾਸ ਕਰਾਂਗੇ ਔਰ ਸਾਡੇ ਵੱਲੋਂ ਵੀ, ਹਮਦਰਦ ਮੀਡੀਆ ਗਰੁੱਪ ਵੱਲੋਂ ਗੁਰਿੰਦਰ ਡਿੰਪੀ ਜੀ ਨੂੰ ਇੱਕ ਸ਼ਰਧਾਂਜਲੀ ਭੇਟ ਕਰਦੇ ਹਾਂ।